ਬਹੁਤ ਹੀ ਸਤਿਕਾਰਯੋਗ ਦੋਸਤੋ, ਅੱਜ ਆਪਾਂ ਜਿਹੜੀ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਉਹ ਇਹ ਹੈ ਕਿ ਖਨੌਰੀ ਤੇ ਸ਼ੰਭੂ ਬਾਰਡਰ ਇਹ ਪੁਲਿਸ ਨੇ ਬਿਲਕੁਲ ਖਾਲੀ ਕਰਾਤਾ ਤੇ ਆਵਾਜਾਈ ਉੱਥੇ ਬਹਾਲ ਹੋ ਗਈ। ਪਰ ਜਿਹੜੀ ਗੱਲ ਆਪਾਂ ਤੁਹਾਡੇ ਨਾਲ ਕਰ ਰਹੇ ਹਾਂ ਕਿ ਕਿਸਾਨ ਯੂਨੀਅਨਾਂ ਇਹ ਕਹਿੰਦੀਆਂ ਵੀ ਅਸੀਂ ਕਿਸਾਨਾਂ ਦੀ ਖਾਤਰ ਲੜ ਰਹੇ ਹਾਂ, ਲੜ ਵਾਕਈ ਕਿਸਾਨਾਂ ਦੀ ਖਾਤਰ ਰਹੇ ਆ, ਆਪਣੀ ਖਾਤਰ ਲੜ ਰਹੇ ਆ, ਵਪਾਰੀਆਂ ਦੀ ਖਾਤਰ ਲੜ ਰਹੇ ਆ, ਦੁਕਾਨਦਾਰਾਂ ਦੀ ਖਾਤਰ ਲੜ ਰਹੇ ਆ। ਪਰ ਉੱਥੇ ਹੁਣ ਬੀਤਿਆ ਕੀ? ਪੁਲਿਸ ਲੱਖ ਚੁਕਾਉਂਦੀ, ਪੁਲਿਸ ਭਾਵੇਂ ਉੱਥੇ ਜਿੰਨਾ ਮਰਜ਼ੀ ਤਸ਼ੱਦਦ ਕਰਦੀ, ਜਿੰਨਾ ਮਰਜ਼ੀ ਉੱਥੇ ਲਾਠੀ ਚਾਰਜ ਕਰਦੀ, ਕੁਛ ਕਰਦੀ, ਅਰੈਸਟ ਕਰਦੀ, ਪਰ ਦੁੱਖ ਉਦੋਂ ਹੋਇਆ ਜਦੋਂ ਆਂਢ ਗੁਆਂਢ ਦੇ ਪਿੰਡਾਂ ਦੇ ਲੋਕ ਪੈ ਗਏ ਉੱਥੇ ਆ ਕੇ ਸਮਾਨ ਨੂੰ, ਤੇ ਸਮਾਨ ਟਰਾਲੀਆਂ ਦੇ ਵਿੱਚੋਂ ਚੱਕ ਕੇ ਲੈ ਗਏ ਤੇ ਕੋਈ ਚੀਜ਼ ਨਹੀਂ ਛੱਡੀ। ਉਹ ਬੇਸ਼ਰਮੋ, ਕੁਛ ਨਾ ਕੁਛ ਤਾਂ ਸ਼ਰਮ ਮੰਨਦੇ, ਤੁਹਾਡੀ ਖਾਤਰ ਉੱਥੇ ਬੈਠੇ ਆ ਉਹ। ਕੁਛ ਨਾ ਕੁਛ ਤਾਂ ਤੁਸੀਂ ਸ਼ਰਮ ਮੰਨਦੇ। ਕਿਸਾਨਾਂ ਦਾ ਸਮਾਨ ਕਿਸਾਨ ਹੀ ਚੱਕ ਕੇ ਲੈ ਗਏ ਆਂਢ ਗੁਆਂਢ ਦੇ ਪਿੰਡਾਂ ਦੇ। ਬੇਸ਼ਰਮੋ, ਕੋਈ ਸੋਚਦੇ। ਅੱਜ ਉੱਥੇ ਸਾਡੇ ਗੁਆਂਢੀ ਪਿੰਡ ਦਾ ਇੱਕ ਮੀਤ ਪ੍ਰਧਾਨ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਜੀ ਮਿੱਡਾ ਉੱਥੇ ਜਾ ਕੇ ਆਏ ਐ ਤੇ ਸਮਾਨ ਤਾਂ ਸਾਰਾ ਉੱਥੇ ਸਾਫ਼ ਕਰਤਾ ਤੇ ਮਾੜੀਆਂ ਮੋਟੀਆਂ ਉੱਥੇ ਜਿਹੜੀਆਂ ਤਰਪਾਲਾਂ ਤਰਪੂਲਾਂ, ਚਾਦਰਾਂ ਚੂਦਰਾਂ ਜਿਹੀਆਂ ਪਈਆਂ ਬੇਕਾਰ ਜਿਹੀਆਂ। ਤੇ ਇਹ ਕਹਿੰਦਾ ਮੈਂ ਆਪਣੀ ਟਰਾਲੀ ਮਸਾਂ ਲੱਭੀ ਤੇ ਟਰਾਲੀ ਦੇ ਵਿੱਚ ਜਿਹੜਾ ਸਮਾਨ ਸੀ, ਟਰਾਲੀ ਦੇ ਵਿੱਚ ਏਸੀ ਸੀ, ਹੋਰ ਇਹਨਾਂ ਦਾ ਜਿਹੜਾ LCD ਸੀ, ਕੂਲਰ ਸੀ, ਸਿਲੰਡਰ ਸੀ, ਕੋਈ ਪੈਣ ਵਾਲੇ ਬਿਸਤਰੇ ਸੀ, ਇਹਨਾਂ ਨੇ ਉੱਥੇ ਤੰਬੂ ਲਾਇਆ ਸੀ ਤੇ ਉਹ ਸਾਰਾ ਕੁਛ ਹੀ ਲੈ ਗਏ ਚੱਕ ਕੇ। ਟਰਾਲੀ ਮਸਾਂ ਮਿਲੀ ਉੱਥੋਂ। ਉਹ ਕੰਜਰ ਦਿਓ, ਤੁਸੀਂ ਦੁਸ਼ਮਣ ਬਣ ਗਏ। ਹੁਣ ਪੁਲਿਸ ਵਾਲਿਆਂ ਨੇ ਤਾਂ ਚਲੋ ਲੈ ਗਏ, ਆਪਾਂ ਨੂੰ ਗੁੱਸਾ ਕਾਹਦਾ ਹੈ, ਉਹਨਾਂ ਨੇ ਤਾਂ ਲੈ ਜਾਣਾ ਹੀ ਸੀ ਜਦੋਂ ਉਹਨਾਂ ਨੇ ਤਾਂ ਖਾਲੀ ਕਰਾਇਆ ਹੈ। ਪਰ ਆਂਢ ਗੁਆਂਢ ਦੇ ਪਿੰਡਾਂ ਨੇ ਚੰਗੀ ਨਹੀਂ ਕੀਤੀ।
اج میں ویکھیا سوشل میڈیا تے، کہندے اک ਬੰਦਾ منیا کہ ਮੈਂ ست ਟਰਾਲੀਆਂ ایتھوں ਚੋਰੀ ਕੀਤੀਆਂ ਤੇ ਤਿੰਨ ਟਰਾਲੀਆਂ ਤਾਂ ਉਹਦੇ ਘਰੋਂ ਮਿਲ ਗਈਆਂ ਤੇ ਬਾਕੀ ਚਾਰ ਟਰਾਲੀਆਂ ਪਤਾ ਨਹੀਂ ਉਹਨੇ ਕਿੱਥੇ ਖਪਾਈਆਂ। ਹੋ ਸਕਦਾ ਉਹਦੇ ਰਿਸ਼ਤੇਦਾਰਾਂ ਨੂੰ ਦੇਤੀਆਂ ਹੋਣ ਵੀ ਇੱਕ ਇੱਕ ਤੁਸੀਂ ਰੱਖ ਲਓ। ਹੋਰ ਬੜੇ ਘਰਾਂ ਦੇ ਵਿੱਚੋਂ ਸਮਾਨ ਮਿਲਿਆ ਹੈ, ਕੁਛ ਤਾਂ ਮਿਲ ਗਿਆ ਤੇ ਕੁਛ ਜਿਹੜਾ ਉਹਨਾਂ ਨੇ ਇੱਧਰ ਉੱਧਰ ਕਰਤਾ। ਨਾਲੇ ਇਹ ਕੀ ਪਤਾ ਹੈ ਕਿ ਸਮਾਨ ਦੇ ਉੱਤੇ ਕਿਹੜਾ ਕੋਈ ਇੱਥੇ ਨੰਬਰ ਲਿਖਿਆ ਹੈ ਜਾਂ ਕੋਈ ਉਹਦੇ ਤੇ ਨਾਂ ਲਿਖਿਆ ਵੀ ਆਹ ਸਮਾਨ ਕਿੱਥੋਂ ਆਇਆ, ਕਿਹਦਾ, ਕਿਹਦਾ ਨਹੀਂ। ਹੁਣ ਕਿੱਥੋਂ ਘਰਾਂ ਦੀਆਂ ਤਲਾਸ਼ੀਆਂ ਲੈਂਦੇ ਫਿਰਨੇ ਕਿਸਾਨ। ਇਹ ਤਾਂ ਮਸਾਂ ਉੱਥੋਂ ਭੱਜ ਕੇ ਆਏ ਆ। ਹੁਣ ਕੀ ਪਤਾ ਕਿਹੜੇ ਪਿੰਡ 'ਚ ਸਮਾਨ ਗਿਆ, ਕੀ ਪਤਾ ਕੌਣ ਚੱਕ ਕੇ ਲੈ ਗਿਆ, ਕਿੱਥੋਂ ਭਾਲਣਗੇ ਇਹ? ਪਰ ਬਹੁਤ ਮਾੜੀ ਕੀਤੀ ਤੁਸੀਂ। ਹਿਫਾਜ਼ਤ ਤਾਂ ਕੀ ਕਰਨੀ ਸੀ, ਤੇ ਜਿੰਨਾ ਸਮਾਨ ਪਿਆ ਸੀ ਸਾਰਾ ਲੈ ਗਏ ਚੱਕ ਕੇ। ਫਿੱਟੇ ਮੂੰਹ ਤੁਹਾਡੇ, ਮਰ ਜਾਓ ਚੱਪਣੀ 'ਚ ਨੱਕ ਡਬੋ ਕੇ। ਉਹ ਤੁਹਾਡੀ ਖਾਤਰ ਤਾਂ ਉੱਥੇ ਸੜਕਾਂ ਤੇ ਪਏ ਆ, ਤੁਹਾਡੀ ਖਾਤਰ ਉਹਨਾਂ ਨੇ 13 ਮਹੀਨੇ ਲਾਤੇ, ਤੇ ਅੱਜ ਤੁਸੀਂ ਕਿਹੜੇ ਰੰਗ ਵਿਖਾਏ? ਆਪਦਾ ਹੀ ਸਮਾਨ ਤੇ ਆਪਦੇ ਬੰਦਿਆਂ ਦਾ ਸਮਾਨ ਹੀ ਲੈ ਗਏ ਚੱਕ ਕੇ। ਪਰ ਮੌਕਾ ਤਕਾ ਲਿਆ ਵੀ ਚੱਕ ਲਓ ਸਮਾਨ। ਸਭ ਫਿੱਟੇ ਮੂੰਹ ਤੁਹਾਡੇ ਬੇਸ਼ਰਮੋ। ਧੀਆਂ ਭੈਣਾਂ ਤਾਂ ਉੱਥੋਂ ਰਾਤ ਨੂੰ ਤੁਰੀਆਂ ਆਉਂਦੀਆਂ ਸਿਰ ਤੇ ਗਠੜੀਆਂ ਰੱਖ ਕੇ, ਨਿੱਕੇ ਨਿੱਕੇ ਬੱਚੇ ਉਂਗਲਾਂ ਫੜ ਕੇ ਤੁਰੇ ਆਉਂਦੇ ਆ, ਬਜ਼ੁਰਗ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਉਹ ਰਾਤ ਨੂੰ ਤੁਰੇ ਆਉਂਦੇ ਆ ਉੱਥੋਂ, ਤੇ ਤੁਹਾਨੂੰ ਬਣ ਗਈ ਸਮਾਨ ਚੱਕਣ ਦੀ। ਉਹ ਕੰਜਰ ਦਿਓ, ਸ਼ਰਮ ਮੰਨ ਲਓ ਕੁਛ ਮਾੜੀ ਮੋਟੀ। ਕਿਉਂ ਪੰਜਾਬ ਦਾ ਨਾਂ ਬਦਨਾਮ ਕਰਦੇ ਆ? ਕਿੱਥੇ ਕਿੱਥੇ ਤੁਹਾਡੀਆਂ ਗੱਲਾਂ ਨਹੀਂ ਪਹੁੰਚੀਆਂ, ਸਾਰੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਪਹੁੰਚ ਗਈਆਂ ਕਿ ਪੰਜਾਬੀ ਇਹੋ ਜਿਹੇ ਆ। ਬਹੁਤ ਜ਼ਿਆਦਾ ਦੁੱਖ ਹੋਇਆ ਇਹ ਸੁਣ ਕੇ। ਤੇ ਜਦੋਂ ਵੀਡੀਓ ਵੇਖੀ ਦੀਆਂ, ਹੁਣ ਅੱਜ ਮੈਂ ਵੀਡੀਓ ਵੇਖੀ ਕਿ ਸਾਰਾ ਕੁਛ ਲੈ ਗਏ ਚੱਕ ਕੇ, ਉਹ ਵਿਚਾਰੇ ਨੇ ਕੱਲੀ ਟਰਾਲੀ ਮਸਾਂ ਉਹ ਭਾਲੀ, ਉਹ ਵੀ ਪਤਾ ਨਹੀਂ ਕਿਵੇਂ ਮਿਹਨਤ ਕਰਕੇ ਲੱਭ ਲੁੱਭ ਲਈ ਉੱਥੋਂ।